ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਇੱਕ ਵਾਰੀ ਫੇਰ punjab ਦੇ LUDHIANA ਦੀ ਪਵਿੱਤਰ ਧਰਤੀ ਹੋਣ ਵਾਲੀ ਹੈ ਕਿ 10 ਮਾਰਚ ਨੂੰ ਕੋਹਾੜਾ ਦੇ, ਯਾਨੀ ਕਿ LUDHIANA ਦੇ ਕੋਹਾੜਾ ਚੌਂਕ ਤੋਂ ਨਾਲ ਹੀ ਸ਼੍ਰੀ ਖਾਟੂ ਸ਼ਾਮ ਜੀ ਜਿਹੜੀ ਸਭ ਤੋਂ ਭਵਯ ਜਿਹੜੀ ਮੂਰਤੀ ਆ, ਉਹ ਇਸ ਜਗ੍ਹਾ ਤੇ ਵਿਰਾਜਮਾਨ ਹੋ ਗਈ। ਸਭ ਤੋਂ ਪਹਿਲਾਂ ਤਸਵੀਰ ਦਿਖਾ ਰਿਹਾ ਜਿਹਦਾ ਇਸ ਭਵਯ ਜਿਹੜੇ ਮੰਦਿਰ ਦਾ ਨਵ ਨਿਰਮਾਣ ਸ਼ੁਰੂ ਹੋ ਚੁੱਕਾ ਹੈ। ਤਾਂ 10 ਮਾਰਚ ਨੂੰ ਇਸ ਪ੍ਰਾਂਗਣ ਦੇ ਵਿੱਚ, ਯਾਨੀ ਕਿ ਕੋਹਾੜਾ ਦੇ ਚੌਂਕ ਦੇ ਬਿਲਕੁਲ ਨਜ਼ਦੀਕ ਹੀ ਸ਼੍ਰੀ ਖਾਟੂ ਜੀ ਸ਼ਾਮ ਮਹਾਰਾਜ ਜੀ ਦਾ ਜਿਹੜਾ ਇੱਥੇ ਭਵਯ ਜਿਹੜਾ ਮੰਦਿਰ, ਉਹਦਾ ਨਿਰਮਾਣ ਹੋ ਜਾਏਗਾ। ਤਾਂ ਤਮਾਮ ਉਹ ਅੱਜ ਇਹ ਸ਼੍ਰੀ ਖਾਟੂ ਸ਼ਾਮ ਮਹਾਰਾਜ ਜੀ ਦੇ ਜਿਹੜੇ ਭਗਤ ਹੈ, ਪਦਾਧਿਕਾਰੀ ਹੈ, ਇਸ ਮੰਦਿਰ ਦੇ ਸੇਵਾਦਾਰ ਹੈ, ਤੇ ਅੱਜ ਇਸ ਮੰਦਿਰ ਨੂੰ ਲੈ ਕੇ ਤਿਆਰੀਆਂ ਲਈ ਜਿਹੜੀ ਜੁਟ ਗਏ। ਤਾਂ 10 ਮਾਰਚ ਨੂੰ ਇਸ ਭਵਯ ਮੰਦਿਰ ਦਾ ਜਿਹੜੇ ਹਾਰੇ ਕੇ ਸਹਾਰੇ ਸ਼੍ਰੀ ਸ਼ਾਮ ਖਾਟੂ ਜੀ ਮਹਾਰਾਜ ਜੀ ਕੀ ਇੱਥੇ ਭਵਯ ਮੂਰਤੀ ਵਿਰਾਜਮਾਨ ਸਥਾਪਿਤ ਹੋ ਜਾਏਗੀ। ਤਾਂ ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਪਰ, ਯਾਨੀ ਕਿ ਇਹ ਪੂਰਾ ਜਿਹੜਾ ਜਗ੍ਹਾ ਆ, ਪਵਿੱਤਰ ਹੋ ਜਾਏਗੀ। ਸਭ ਤੋਂ ਪਹਿਲਾਂ ਮੈਂ ਗੱਲਬਾਤ ਕਰਾਂਗਾ ਸਰ, ਹਾਰੇ ਕੇ ਸਹਾਰੇ ਜੀ, ਕਹਿੰਦੇ ਸਭ ਕੇ ਸਹਾਰੇ, ਸਭ ਕੇ ਸਹਾਰੇ ਖਾਟੂ ਸ਼ਾਮ ਜੀ ਹਮਾਰੇ। ਭਵਯ ਮੰਦਿਰ ਬਣ ਰਿਹਾ, ਕਿਸ ਤਰ੍ਹਾਂ ਤਿਆਰੀ ਚੱਲ ਰਹੀ ਹੈ?
ਬਹੁਤ ਤੇਜ਼ੀ ਨਾਲ ਤਿਆਰੀ ਚੱਲ ਰਹੀ ਹੈ ਜੀ। ਪਹਿਲਾਂ ਤਾਂ ਬਾਬਾ ਜੀ ਨੇ ਸ਼ੁਰੂ ਅਸੀਂ ਜਦੋਂ 22 ਅਪ੍ਰੈਲ ਨੂੰ ਇਹਦਾ ਨੀਂਹ ਪੱਥਰ ਰੱਖਿਆ, 5000 ਗਜ ਬਾਬਾ ਜੀ ਨੇ ਹੁਕਮ ਲਾਇਆ ਕਿ ਉਹ ਜਗ੍ਹਾ ਲੈ ਲਓ। ਹੌਲੀ ਹੌਲੀ ਕਰਦੇ ਬਾਬਾ ਜੀ ਨਾਲ ਨਾਲ ਦੀ ਜਗ੍ਹਾ ਆਪਣੇ ਆਪ ਹੀ ਲੈਂਦੇ ਗਏ ਅਤੇ ਵੱਧਦੀ ਗਈ ਜਗ੍ਹਾ, 12,000 ਗਜ ਜਗ੍ਹਾ ਹੋ ਗਈ ਹੈ। ਅਤੇ ਫਿਲਹਾਲ ਫਸਟ ਸਟੇਜ 'ਤੇ ਅਸੀਂ ਇੱਕ ਬਾਬਾ ਜੀ ਦਾ 6500 ਸਕੁਏਅਰ ਵਿੱਚ ਏਸੀ ਹਾਲ ਬਾਬਾ ਜੀ ਨੂੰ 10 ਮਾਰਚ ਨੂੰ ਬਿਰਾਜਮਾਨ ਕਰਨ ਜਾ ਰਹੇ ਹਾਂ, ਜਿਹੜਾ ਇੱਥੇ ਆ ਕੇ ਪਬਲਿਕ ਆਰਾਮ ਨਾਲ ਆਪਣਾ ਕੀਰਤਨ ਕਰੇ, ਦਰਸ਼ਨ ਕਰੇ ਰੂਟੀਨ 'ਚ ਡੇ ਟੂ ਡੇ 'ਚ। ਅਤੇ ਉਸ ਤੋਂ ਬਾਅਦ ਸ਼ਾਮ ਵਾਟਿਕਾ ਨਾਲ ਹੀ ਬਣ ਰਹੀ ਹੈ ਬਾਬਾ ਜੀ ਦੀ, ਮਾਰਕੀਟ ਬਣ ਰਹੀ ਹੈ, ਲੈਟਰਿਨ ਬਾਥਰੂਮ ਬਣ ਰਹੇ ਆ ਬਹੁਤ ਅੱਛੇ। ਇੱਕ 5000 ਗਜ ਜਗ੍ਹਾ ਬਿਲਕੁਲ ਉਹ ਰੱਖੀ ਹੋਈ ਹੈ। ਉਸ ਤੋਂ ਬਾਅਦ ਉਹਦੇ ਵਿੱਚ ਭਵਿਆ ਮੰਦਿਰ ਬਣੇਗਾ ਇਹ ਸਾਰੀ ਤਿਆਰੀ ਤੋਂ ਬਾਅਦ ਮਤਲਬ ਕਿ।
ਕਿਸ ਤਰ੍ਹਾਂ ਦੇਖਦੇ ਹੋ, LUDHIANA ਇੱਕ ਬਹੁਤ ਵੱਡਾ ਸ਼ਹਿਰ ਹੈ ਤੇ ਬੇਸ਼ੱਕ ਸ਼ਹਿਰ ਦੇ ਅੰਦਰ ਮੰਦਰ, ਲੇਕਿਨ ਇੱਕ ਪੀਸਫੁਲ ਏਰੀਆ, ਯਾਨੀ ਕਿ ਸ਼ਾਂਤਮਈ ਢੰਗ ਦੇ ਵਿੱਚ ਜਿਹੜਾ ਇਸ ਇਲਾਕੇ ਦੇ ਵਿੱਚ ਮੰਦਰ ਸਥਾਪਿਤ ਕਰਨਾ, ਕਿ ਤਾਂ ਬਾਬਾ ਜੀ ਨੇ ਆਪ ਹੀ ਜਿਹੜਾ ਦੇਖਾ ਦਿੱਤਾ ਵੀ ਇਸ ਜਗ੍ਹਾ ਤੇ ਹੋਣਾ ਚਾਹੀਦਾ।
ਐਸਾ ਹੈ ਜੀ, ਜੋ ਸ਼ਾਮ ਬਾਬਾ ਕਲਯੁੱਗ ਦੇ ਅਵਤਾਰ ਹੈ। ਜੈਸੇ ਜੈਸੇ ਕਲਯੁੱਗ ਵਧੇਗਾ, ਉਵੇਂ ਉਵੇਂ ਉਹਨਾਂ ਦਾ ਮਾਨਤਾ ਵਧੀ ਜਾਏਗੀ। ਇੰਨੀ ਕੁ ਮਾਨਤਾ ਵੱਧ ਚੁੱਕੀ ਹੈ ਕਿ ਤੁਸੀਂ ਜੇ ਖਾਟੂ ਜਾਓ ਅਤੇ ਉੱਥੇ ਇੰਨਾ ਕੁ ਰਸ਼ ਹੋ ਗਿਆ। ਹੁਣ ਉਹ ਬਾਬਾ ਜੀ ਨੇ ਹੁਕਮ ਲਾਇਆ, ਮੇਰਾ ਘਰ ਇੱਥੇ ਬਣਾਓ, ਜਿਹੜਾ ਉੱਥੇ ਨਹੀਂ ਪਹੁੰਚ ਸਕਦਾ ਮੇਰੇ ਦਰਸ਼ਨ ਇੱਥੇ ਕਰੇ ਆ ਕੇ। ਅਤੇ ਉਹਦੀ ਸਭ ਦੇਖੋ ਤਮਾਮ ਸ਼ਾਮ ਪ੍ਰੇਮੀ ਲੱਗੇ ਹੋਏ ਹੈ, ਜੋ ਉਹਨਾਂ ਦਾ ਹੁਕਮ ਹੋਇਆ ਉਹ ਕਿ ਇੱਕ ਛੋਟੇ ਆਦਮੀ ਨੂੰ ਵੀ ਆਪਾਂ ਬਾਬਾ ਜੀ ਇੱਥੇ ਆਪਣੇ ਦਰਸ਼ਨ ਦੇਣ।
ਪ੍ਰਧਾਨ ਜੀ, ਕਿਸ ਤਰ੍ਹਾਂ ਦੇਖਦੇ ਹੋ ਉਸ ਮੰਦਰ ਦੇ, ਭਵਯ ਮੰਦਰ ਹੈ, ਭਵਯ ਮੰਦਰ ਕਹਿ ਦਿੰਦੇ, ਚਲੋ ਭਗਵਾਨ ਸਾਹਿਬ ਭਵਯ ਮੰਦਰ ਆਪ ਖੁਦ ਬਣਾਉਂਦੇ ਆ, ਖਾਸੀਅਤ ਮੰਦਰ ਜਿਹੜੇ ਭਗਤ ਜਨ ਆਉਣਗੇ, ਕੀ ਉਹਨਾਂ ਵਾਸਤੇ ਕੀ ਸਹੂਲਤਾਂ, ਕੀ ਖਾਸੀਅਤ ਹੈ ਕਿਸ ਮੰਦਰ?
ये बाबा जी जो कलयुग दे बाबा जी हैं, ये हारे के सहारा इनको कहा जाता है। जो भी यहाँ प्रेमी आ रहा है, अभी मंदिर स्थापित बाबा जी स्थापित नहीं हुए, फिर भी उनकी इच्छाएं पूरी हो रही हैं।
ਹੋਰ ਕਿਸ ਤਰ੍ਹਾਂ ਜਾਂ ਜਿਹੜੇ ਲੋਕ ਸ਼ਹਿਰ ਤੋਂ ਆਉਂਦੇ ਆ, ਦੂਰ ਦੁਰਾਡੇ ਤੋਂ ਆਉਣਗੇ, ਕਿਸ ਤਰ੍ਹਾਂ ਦੀ ਫੈਸਿਲਿਟੀ ਤੇ ਅੱਗੇ ਆਉਣ ਵਾਲੇ ਸਮੇਂ 'ਚ ਰਹੇਗੀ?
ਆਉਣ ਵਾਲੇ ਸਮੇਂ 'ਚ ਫੈਸਿਲਿਟੀ ਦੇਵਾਂਗੇ ਜੀ, ਜੋ ਵੀ ਹੋ ਸਕਦਾ ਆਟੋ ਵਗੈਰਾ ਅਸੀਂ ਪ੍ਰੋਵਾਈਡ ਕਰਵਾਵਾਂਗੇ, ਲੇਕਿਨ ਹਜੇ ਕੋਈ ਫੈਸਿਲਿਟੀ ਨਹੀਂ ਹੈ।
ਮੈਂ ਬਾਰ-ਬਾਰ ਇਹੀ ਗੱਲ ਕਰੂੰਗਾ, ਅਗਰ ਭਵਯ ਮੰਦਰ ਦੇ ਨਿਰਮਾਣ ਹੁੰਦੇ ਆ, ਲੋਕ ਇਸ ਮਹਾਰਾਜ ਜੀ ਨੂੰ ਮੰਦਰ ਦੇ ਕਿਸੇ ਵੀ ਮੰਦਰ ਬਣਦੇ ਤਾਂ ਦੂਰੋਂ ਆਉਂਦੇ ਜਦੋਂ ਫਿਰ ਰਹਿਣ ਦੀ ਲੋਕਾਂ ਨੂੰ ਸੁਵਿਧਾ ਹੁੰਦੀ, ਕੀ ਇਸ ਜਗ੍ਹਾ 'ਤੇ ਕੁਛ ਇੱਦਾਂ ਦੇ ਪ੍ਰਬੰਧ ਕੀਤੇ ਆ?
ਹਾਂ, ਕੁਛ ਅਸੀਂ ਕਮਰੇ ਬਣਾਵਾਂਗੇ ਜੀ ਰਹਿਣ ਵਾਸਤੇ, ਬਾਥਰੂਮ, ਲੈਟਰਿਨ ਬਾਥਰੂਮ ਵਗੈਰਾ ਸਭ ਕੁਝ ਬਣੇਗਾ ਜੀ।
ਬਿਲਕੁਲ। ਮਿੱਤਲ ਸਾਹਿਬ, ਭਵਯ ਮੰਦਰ ਹੋਊਗਾ, ਮੰਦਰ ਦਾ ਨਿਰਮਾਣ ਵੀ ਚੱਲ ਰਿਹਾ, 10 ਮਾਰਚ ਨੂੰ ਭਗਵਾਨ ਜੀ ਇੱਥੇ ਵਿਰਾਜਮਾਨ ਹੋ ਜਾਣਗੇ। ਲੱਗ ਰਿਹਾ ਇਸ ਇਲਾਕੇ ਨੂੰ ਇੱਕ ਬਹੁਤ ਵੱਡੀ, ਇੱਕ ਆਉਣ ਵਾਲੇ ਸਮੇਂ 'ਚ ਇੱਕ ਬਹੁਤ ਵੱਡੀ ਸ਼ਾਂਤੀਪੂਰਵਕ ਮੰਦਰ ਦੇ ਦਰਸ਼ਨ ਵੀ ਹੋਣਗੇ।
ਇਹ ਮੰਦਿਰ ਸ਼ਰਮਾ ਜੀ ਇਸ ਏਰੀਏ ਦਾ ਨਹੀਂ ਹੋਊਗਾ, ਇਹ ਪੂਰੇ punjab ਦਾ ਹੋਊਗਾ। ਸੋ ਸਾਡੀ ਬਾਬੇ ਨੇ ਡਿਊਟੀ ਲਾਈ ਹੈ ਔਰ ਬਾਬੇ ਨੇ ਡਿਊਟੀ ਵੀ ਸਾਡੀ ਟਰਸਟ 'ਚ ਜਿੰਨੇ ਪਦਾਧਿਕਾਰੀ ਹੈ ਉਹ ਸਾਰੇ ਨਵੇਂ ਹੈ। ਮਤਲਬ ਬਾਬੇ ਨੇ ਚੁਣ ਚੁਣ ਕੇ ਬੰਦੇ ਇਕੱਠੇ ਕੀਤੇ ਹੈ ਵੀ ਉਹਨਾਂ ਦੀ ਸੇਵਾ ਲਾਈ ਹੈ ਔਰ ਕੁਛ ਗੱਲਾਂ ਆਪਣੇ ਆਪ ਮੈਚ ਕੀਤੀਆਂ। ਜਿੱਦਾਂ ਮੈਂ ਪਹਿਲਾਂ ਦੱਸ ਕੇ ਹਟਿਆ ਵੀ ਸਮਰਾਲਾ ਚੌਂਕ ਤੋਂ ਮੰਦਿਰ ਦੀ ਦੂਰੀ 16 ਕਿਲੋਮੀਟਰ ਹੈ ਔਰ ਰਿੰਗਸ ਤੋਂ ਖਾਟੂ ਸ਼ਾਮ ਮੰਦਿਰ ਦੀ ਦੂਰੀ 16 ਕਿਲੋਮੀਟਰ ਹੈ। ਠੀਕ ਹੈ, ਇਹ ਚੀਜ਼ਾਂ ਐਟੋਮੈਟਿਕ ਹੋਈਆਂ, ਇਹ ਅਸੀਂ ਸੋਚ ਕੇ ਜਗ੍ਹਾ ਨਹੀਂ ਲਿੱਤੀ ਸੀ। ਜਦੋਂ ਸਾਡੇ ਭਜਨ ਸਮਰਾਟ ਕਨ੍ਹਈਆ ਮਿੱਤਲ ਜੀ ਆਏ ਸੀ, ਉਦੋਂ ਜਗ੍ਹਾ ਬਹੁਤ ਥੋੜ੍ਹੀ ਸੀ। ਉਹਨਾਂ ਨੇ ਕਿਹਾ ਸੀ ਇੱਧਰ ਵੀ ਜਗ੍ਹਾ ਖਾਲੀ ਦਿਖ ਰਹੀ ਹੈ, ਇੱਧਰ ਵੀ ਦਿਖ ਰਹੀ ਹੈ, ਵੀ ਸ਼ਾਮ ਪ੍ਰੇਮੀ ਜਗ੍ਹਾ ਵਧਾਉਣ, ਅਤੇ ਉਹ ਜਗ੍ਹਾ ਇੰਨੀ ਵਧੀ ਵੀ ਹੁਣ ਇਨਫ ਜਗ੍ਹਾ ਹੈ ਮੰਦਿਰ ਕੋਲ, ਜਿਹਦੇ ਵਿੱਚ punjab ਦਾ ਭਵਯ ਮੰਦਿਰ ਇੱਕ ਨਿਖਰ ਕੇ ਬਾਹਰ ਆਏਗਾ। ਔਰ ਸਾਨੂੰ ਉਮੀਦ ਹੈ ਜਿੱਦਾਂ ਲੁਧਿਆਣੇ ਤੋਂ ਲੋਕ ਖਾਟੂ ਸ਼ਾਮ ਜਾਂਦੇ ਆ ਅਤੇ ਨਾਲੇ ਸ਼ਹਿਰਾਂ 'ਚੋਂ ਵੀ ਲੋਕ ਇੱਥੇ ਲੁਧਿਆਣੇ ਆ ਕੇ ਬਾਬਾ ਜੀ ਨੂੰ ਦਰਸ਼ਨ ਕਰਨਗੇ ਬਾਬਾ ਜੀ ਦੇ।
ਭਗਤਾਂ ਦੀ ਲੋਕੇਸ਼ਨ ਕੀ ਹੋਊਗੀ, ਇਸ ਮੰਦਰ ਦੀ ਲੋਕੇਸ਼ਨ ਸਮਝਾਓ।
ਦੇਖੋ, ਇਸ ਮੰਦਿਰ ਦੀ ਲੋਕੇਸ਼ਨ ਬੜੀ ਆਸਾਨ ਹੈ। ਸਮਰਾਲਾ ਚੌਂਕ ਤੋਂ ਤੁਸੀਂ ਸਿੱਧਾ ਆਉਣਾ ਜੀ, ਕੁਹਾੜਾ ਚੌਂਕ ਆ ਜਾਏਗਾ ਚੰਡੀਗੜ੍ਹ ਰੋਡ 'ਤੇ। ਕੁਹਾੜਾ ਚੌਂਕ ਤੋਂ ਬਾਅਦ ਭੈਰੋ ਮੁੰਨਾ ਦਾ ਯੂ ਟਰਨ ਹੈ। ਭੈਰੋ ਮੁੰਨਾ ਤੋਂ ਗਊਸ਼ਾਲਾ ਤੋਂ ਯੂ ਟਰਨ ਲਓਗੇ, ਗਊਸ਼ਾਲਾ ਭੈਰੋ ਮੁੰਨਾ ਗਊਸ਼ਾਲਾ ਦਾ ਯੂ ਟਰਨ ਹੈ, ਉੱਥੋਂ ਯੂ ਟਰਨ ਲਓਗੇ ਤੇ 250-300 ਮੀਟਰ 'ਤੇ ਬਾਬਾ ਦਾ ਮੰਦਿਰ ਹੈ। ਮਤਲਬ ਕੁਹਾੜਾ ਚੌਂਕ ਦੇ ਬਿਲਕੁਲ ਨੇੜੇ ਹੈ, ਪਰ ਉਹ ਯੂ ਟਰਨ ਅੱਗੇ ਥੋੜ੍ਹਾ ਜਿਹਾ ਲੈ ਕੇ ਆਉਣਾ ਪੈਂਦਾ। ਬਾਕੀ ਇਹਦੀ ਲੋਕੇਸ਼ਨਾਂ ਦੇ ਅਸੀਂ WhatsApp 'ਤੇ ਮੈਸੇਜ ਪਾਉਂਦੇ ਰਹਿੰਦੇ ਹਾਂ। ਸਾਡੇ ਬੋਰਡਾਂ ਦੇ ਉੱਤੇ ਗੂਗਲ ਲੋਕੇਸ਼ਨ ਦਾ ਨਾਲ ਪਿਆ ਹੁੰਦਾ ਸਕੈਨ, ਵੀ ਕਿਸੇ ਵੀ ਬੋਰਡ ਤੋਂ ਸਕੈਨ ਕਰੂਗਾ ਤਾਂ ਉਹ ਸਿੱਧਾ ਇੱਥੇ ਆ ਸਕਦਾ।
10 ਮਾਰਚ ਨੂੰ ਲੱਗਦਾ ਵੀ ਇੱਥੇ ਬਹੁਤ ਤਮਾਮ ਉਹ punjab ਜਿਹੜੇ ਸ਼ਰਧਾਲੂ ਆ, ਜਿਹੜੇ ਖਾਟੂ ਮਹਾਰਾਜ ਜੀ ਨਾਲ ਜੁੜੇ ਤੇ ਇੱਥੇ ਮੌਜੂਦ ਹੋਣਗੇ।
ਸਾਰੇ ਮੌਜੂਦ ਹੋਣਗੇ ਜੀ। ਅਸੀਂ ਪਿੱਛੇ ਨਿਸ਼ਾਨ ਯਾਤਰਾ ਕਰਕੇ ਹਟੇ ਹਾਂ ਅਤੇ 10-10 ਹਜ਼ਾਰ ਬੰਦਿਆਂ ਦਾ ਕੀਰਤਨ 'ਚ ਅਸੀਂ ਇੱਥੇ ਇਕੱਠ ਵੀ ਹੋਇਆ ਸਾਡੇ, ਅਤੇ ਉਹ ਦਿਨ ਭਰ ਦਿਨ ਭਰ ਵੱਧਦਾ ਜਾ ਰਿਹਾ। ਜਿੱਦਾਂ ਜਿੱਦਾਂ ਅੱਜ ਤੁਸੀਂ ਮੀਡੀਆ ਵਾਲੇ ਸਾਰੇ ਆਏ ਹੋ, ਅਤੇ ਹੁਣ ਸਾਨੂੰ ਅਗਲੀ ਉਮੀਦ ਜਿਹੜੀ ਹੈ ਵੀ ਸਾਡਾ ਅਗਲਾ ਜਿਹੜਾ ਕਰਾਊਡ ਹੈ ਉਹ ਡਬਲ ਹੋਏਗਾ।
ਬਿਲਕੁਲ ਜੀ। ਸੋ ਇਹ ਤਸਵੀਰਾਂ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਇੱਥੇ ਕੁਹਾੜੇ ਦੇ ਬਿਲਕੁਲ ਚੌਂਕ ਦੇ ਜਸਟ 200 ਮੀਟਰ ਦੂਰੀ ਤੇ ਜਿਹੜਾ ਭਵਯ ਜਿਹੜਾ ਇਹ ਮੰਦਰ ਪ੍ਰਾਂਗਣ ਜਿਹੜੇ ਸ਼੍ਰੀ ਖਾਟੂ ਸ਼ਾਮ ਮਹਾਰਾਜ ਜੀ ਦਾ ਹੋਵੇਗਾ। ਤਾਂ ਇਹ 10 ਮਾਰਚ ਨੂੰ ਭਗਵਾਨ ਜੀ ਦੀ ਮੂਰਤੀ ਸਥਾਪਿਤ ਹੋ ਜਾਏਗੀ, ਤਾਂ ਸ਼ਰਧਾਲੂਆਂ 'ਚ ਹੁਣ ਤੋਂ ਹੀ ਇਸ ਮੰਦਿਰ ਨੂੰ ਦੇਖਣ ਵਾਸਤੇ ਕਾਫੀ ਜੋਸ਼ ਵੀ ਆ, ਆਸਥਾ ਵੀ ਹੈ। ਕਿਸ ਤਰ੍ਹਾਂ ਦੀ?
ਬਹੁਤ ਉਤਸ਼ਾਹ ਲੋਕਾਂ ਦਾ। ਤੇ 10 ਮਾਰਚ ਨੂੰ ਦੇਖਿਓ ਇੱਥੇ ਕਿੰਨਾ ਮੇਲਾ ਲੱਗੇਗਾ, ਭਰਿਆ ਮੇਲਾ ਲੱਗੇਗਾ। ਇਹ ਗਊਸ਼ਾਲਾ, ਇਹ ਜਿਹੜਾ ਮੰਦਿਰ ਹੈ, ਇਹਦੀ ਇੱਕ ਹੋਰ ਬੜੀ ਮਹਾਨਤਾ ਹੈ ਵੀ ਸਾਡੀ ਜਿਹੜੀ ਗਊਸ਼ਾਲਾ ਹੈਗੀ ਹੈ ਭੈਰਵ ਮੁੰਨਾ, ਉਹ ਵੀ ਇਹਦੇ ਬਿਲਕੁਲ ਨਾਲ ਹੈਗੀ ਹੈ। ਉਹ ਉੱਥੇ 3 ਕਿੱਲੇ ਜ਼ਮੀਨ ਹੈ। ਕੋਈ ਇੱਥੇ ਸਾਨੂੰ ਉੱਥੇ ਕੋਈ ਵਿਵਸਥਾ ਕਰਨੀ ਪਊਗੀ ਮੰਦਿਰ ਵਾਸਤੇ, ਅਸੀਂ ਉਹ ਵੀ ਕਰਨ ਨੂੰ ਤਿਆਰ ਹੈ, ਕਿਉਂਕਿ ਮੈਂ ਗਊਸ਼ਾਲਾ ਪ੍ਰਧਾਨ ਹਾਂ, ਸਾਡੇ ਸੈਕਟਰੀ ਸਾਹਿਬ ਖੜ੍ਹੇ ਹੈ। ਅਸੀਂ ਗਊਸ਼ਾਲਾ ਵੀ ਜਿਹੜੀ ਸਾਡੀ ਹੈਗੀ ਹੈ ਨਾਲ ਜੁੜੀ ਹੋਈ ਹੈ। ਸਾਡੇ ਜਿੰਨੇ ਗਊਸ਼ਾਲਾ ਦੇ ਮੈਂਬਰ ਹੈਗੇ ਆ, ਉਹ ਖਾਟੂ ਸ਼ਾਮ ਦੇ ਵੀ ਟਰਸਟੀ ਹੈਗੇ ਆ ਔਰ ਅਸੀਂ ਇਸ ਨੂੰ ਅੱਗੇ ਲੈ ਕੇ ਜਾਵਾਂਗੇ। ਗਊਸ਼ਾਲਾ ਵੀ ਸਾਡੀ ਜਿਹੜੀ ਹੈਗੀ ਹੈ, ਉਹ ਖਾਟੂ ਸ਼ਾਮ ਦੇ ਮੰਦਿਰ ਨਾਲ ਹੀ ਅਟੈਚ ਰਹੇਗੀ, ਇਹ ਉਹਦੀ ਵੀ ਗਊਸ਼ਾਲਾ ਬਣੇਗੀ।
ਸੋ 10 ਮਾਰਚ ਨੂੰ ਇਸ ਜਗ੍ਹਾ ਤੇ, ਯਾਨੀ ਕਿ ਕੁਹਾੜਾ ਚੌਂਕ ਦੇ ਸਿਰਫ ਮਾਤਰ ਸੇ 200 ਮੀਟਰ ਤੇ ਇਸ ਸ਼੍ਰੀ ਖਾਟੂ ਸ਼ਾਮ ਮਹਾਰਾਜ ਜੀ ਦੇ ਭਵਯ ਮੂਰਤੀ ਸਥਾਪਿਤ ਹੋਗੀ ਤੇ ਆਉਣ ਵਾਲੇ punjab ਦੇ ਵਿੱਚ ਸਭ ਤੋਂ ਵੱਡਾ ਇਹ ਭਵਯ ਮੰਦਿਰ ਸ਼੍ਰੀ ਖਾਟੂ ਸ਼ਾਮ ਮਹਾਰਾਜ ਜੀ ਦਾ ਹੋਵੇਗਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Kohara, LUDHIANA।